ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪੰਜਾਬ ਜੀਕੇ ਦੀ ਅਗਲੀ ਕਲਾਸ ਸ਼ੁਰੂ ਕਰਨ ਜਾ ਰਹੇ ਹਾਂ। ਉਸ ਤੋਂ ਪਹਿਲਾਂ ਜੋ ਹਰ ਕਲਾਸ ਦੇ ਵਿੱਚ ਤੁਹਾਨੂੰ ਕਿਹਾ ਜਾਂਦਾ ਹੈ, ਸਾਡਾ YouTube channel Punjab Fateh Classes, ਇਸ ਨੂੰ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਦੱਸੋ। ਉਸ ਤੋਂ ਬਾਅਦ ਇੰਸਟਾ ਆਈਡੀ ਹੈ ਜੋ ਪੰਜਾਬ ਫਤਿਹ ਦੋ ਸੌ ਪਚਾਨਵੇਂ, ਇਸ ਨੂੰ ਫੋਲੋ ਕਰੋ ਤੁਸੀਂ, ਤੇ ਟੈਲੀਗ੍ਰਾਮ ਚੈਨਲ Punjab Fateh Classes, ਇਸ ਦੇ ਉੱਤੇ ਤੁਸੀਂ ਜੁਆਇਨ ਕਰਕੇ ਕੋਈ ਵੀ ਪੀਡੀਐਫ ਲੈ ਸਕਦੇ ਹੋ। ਤੇ ਜੇਕਰ ਕੋਈ ਵੀ ਉੱਪਰੋਂ ਹੱਲ ਨਹੀਂ ਹੋ ਰਿਹਾ ਤਾਂ ਤੁਸੀਂ ਕੰਟੈਕਟ ਕਰੋ ਸੰਜੂ ਸਰ ਨਾਲ ਨੱਬੇ ਦੋ ਸੌ ਚੌਂਤੀ ਬਾਨਵੇਂ ਛੇ ਸੌ ਬਾਰਾਂ ਦੇ ਉੱਤੇ। ਤੇ ਇੱਕ ਨਾ ਕੋਈ ਵੀ ਜਦੋਂ ਆਪਾਂ ਨੂੰ ਸਫਲਤਾ ਮਿਲਦੀ ਹੈ, ਉਸ ਤੋਂ ਪਹਿਲਾਂ ਔਕੜਾਂ ਬਹੁਤ ਜ਼ਰੂਰੀ ਨੇ। ਔਕੜਾਂ ਆਉਣਗੀਆਂ, ਤੁਹਾਨੂੰ ਆਪਣਾ ਅੰਦਾਜ਼ਾ ਹੋਊਗਾ ਤੁਸੀਂ ਕਿੰਨੇ ਕੁ ਲੈਵਲ ਤੱਕ ਹੋ। ਲੋਕਾਂ ਦਾ ਕੰਮ ਕੀ ਹੈ? ਲੋਕਾਂ ਦਾ ਕੰਮ ਹੈ ਕਹਿਣਾ, ਉਹਨਾਂ ਨੇ ਕਹੀ ਜਾਣਾ। ਜੋ ਕੋਈ ਵੀ ਬੰਦਾ ਤਿਆਰੀ ਕਰ ਰਿਹਾ, ਜੋ ਕਹਿੰਦਾ ਮੇਰਾ ਪੇਪਰਾਂ ਦੇ ਵਿੱਚ ਜਾਂ ਪੜ੍ਹਨ ਦੇ ਵਿੱਚ ਧਿਆਨ ਨਹੀਂ ਲੱਗਦਾ ਜਾਂ ਮੇਰਾ ਮਨ ਨਹੀਂ ਕਰਦਾ ਹੈਗਾ, ਇੱਕ ਵਾਰ ਆਪਣੇ ਪੇਰੈਂਟਸ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਦੇਖੋ, ਤੁਹਾਨੂੰ ਉਹ ਬੇਵਸੀ ਨਜ਼ਰ ਆਵੇਗੀ ਜੋ ਉਹਨਾਂ ਨੇ ਸੁਪਨੇ ਦੇਖੇ ਹੁੰਦੇ ਆ, ਪਰ ਆਪਾਂ ਪੂਰੇ ਨਹੀਂ ਕਰ ਰਹੇ ਹੈਗੇ। ਅੱਖਾਂ 'ਚ ਅੱਖਾਂ ਪਾਉਣ ਦਾ ਇਹ ਮਤਲਬ ਨਹੀਂ ਹੈਗਾ ਕਿਤੇ ਉਹਨਾਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਖੜ੍ਹੇ ਰਹੋ, ਭਾਵ ਦੇਖਣਾ ਹੈ ਵੀ ਉਹਨਾਂ ਨੇ ਕੀ ਸੁਪਨੇ ਸਿਰਜੇ ਹੋਏ ਨੇ, ਕੀ ਆਪਾਂ ਉਹਨਾਂ ਤੇ ਖਰੇ ਉਤਰ ਰਹੇ ਹਾਂ, ਤੇ ਆਪਾਂ ਨੂੰ ਉਹ ਪੂਰੇ ਕਰਨੇ ਹੀ ਪੈਣਗੇ। ਉਹ ਕਰਨ ਦੇ ਲਈ ਆਪਾਂ ਨੂੰ ਪੜ੍ਹਨਾ ਪਊਗਾ, ਪੜ੍ਹਨ ਦੇ ਲਈ Punjab Fateh Classes ਨੂੰ ਜੁਆਇਨ ਕਰਨਾ ਪਊਗਾ। ਤੇ ਜੇ ਤੁਸੀਂ Punjab Fateh Classes ਜੁਆਇਨ ਕਰ ਰੱਖਿਆ ਤਾਂ ਤੁਸੀਂ ਭਾਗਾਂ ਵਾਲੇ ਹੋ, ਤੁਹਾਡੀ ਸਿਲੈਕਸ਼ਨ ਪੱਕੀ ਹੈ ਜੇਕਰ ਤੁਸੀਂ ਆਪਣੇ ਚੈਨਲ ਦੇ ਅਕੋਰਡਿੰਗ ਚੱਲੋਗੇ। ਉਹ ਕਹਿੰਦੇ ਹੁੰਦੇ ਨਾ, ਬਾਹਲੇ ਘਰਾਂ ਦਾ ਪ੍ਰਾਹੁਣਾ ਭੁੱਖਾ ਮਰਦਾ ਹੁੰਦਾ। ਕਿਉਂ? ਕਿਉਂਕਿ ਆਪਾਂ ਥੋੜ੍ਹੀ ਜਾਣਕਾਰੀ ਇਸ ਚੈਨਲ ਤੋਂ ਲੈ ਲਈ, ਥੋੜ੍ਹੀ ਉੱਧਰੋਂ, ਥੋੜ੍ਹੀ ਉੱਧਰੋਂ, ਐਦਾਂ ਨਹੀਂ। ਜੇ ਪੜ੍ਹਨਾ ਹੈ, ਕਦੇ ਵੀ ਪੜ੍ਹਨਾ ਹੈ, ਇੱਕ ਚੈਨਲ ਦੇ ਉੱਤੇ ਪੜ੍ਹੋ। ਇਹ ਨਹੀਂ ਕਹਿ ਰਹੇ ਵੀ ਆਪਣੇ ਚੈਨਲ ਤੋਂ ਪੜ੍ਹੋ, ਤੁਸੀਂ ਪੜ੍ਹੋ ਕਿਸੇ ਵੀ ਚੈਨਲ ਤੋਂ ਪੜ੍ਹੋ, ਪਰ ਪੜ੍ਹੋ ਇੱਕ ਚੈਨਲ ਦੇ ਉੱਤੋਂ, ਕਿਉਂਕਿ ਜਦੋਂ ਇੱਕ ਵਾਰੀ ਆਪਾਂ ਨੇ ਸਾਰਾ ਕੰਟੈਂਟ ਹੈ ਜੋ ਰੀਡ ਕਰ ਲਿਆ, ਉਸ ਤੋਂ ਬਾਅਦ ਤੁਸੀਂ ਅਗਲਾ ਚੈਨਲ ਦੇਖੋ, ਤੁਹਾਨੂੰ ਪਤਾ ਲੱਗ ਜਾਊਗਾ ਵੀ ਹਾਂ ਉਸ 'ਚ ਕੁਛ ਐਡ ਕੀਤਾ ਜਾਂ ਨਹੀਂ ਕੀਤਾ। ਪਰ ਆਪਾਂ ਕੀ ਕਰਦੇ ਹਾਂ, ਅੱਜ ਪੜ੍ਹਨਾ ਸਟਾਰਟ ਕੀਤਾ, ਦੋ ਘੰਟੇ ਲਾਏ, ਅਗਲੇ ਦਿਨ ਪੜ੍ਹਦੇ ਨਹੀਂ ਹੈਗੇ। ਨਹੀਂ, ਟਾਈਮ ਟੇਬਲ ਬਣਾਓ, ਸਭ ਤੋਂ ਪਹਿਲਾਂ ਜ਼ਰੂਰੀ ਹੈ ਟਾਈਮ ਟੇਬਲ। ਜੇ ਤੁਹਾਡਾ ਟਾਈਮ ਟੇਬਲ ਬਣਿਆ ਹੋਇਆ ਤਾਂ ਤੁਹਾਡਾ ਪੇਪਰ ਦੇ ਵਿੱਚ ਸਿਲੈਕਸ਼ਨ ਹੋਣ ਤੋਂ ਕੋਈ ਨਹੀਂ ਰੋਕ ਸਕਦਾ ਹੈਗਾ। ਇਸ ਕਰਕੇ ਵੱਧ ਤੋਂ ਵੱਧ ਮਿਹਨਤ ਕਰੋ ਤੇ ਤੁਹਾਡਾ ਆਉਣ ਵਾਲੇ ਪੇਪਰਾਂ ਦੇ ਵਿੱਚ ਜਾਂ ਪੰਜਾਬ ਦੇ ਕਿਸੇ ਵੀ ਪੇਪਰ ਦੇ ਵਿੱਚ ਤੁਹਾਡਾ ਸਿਲੈਕਸ਼ਨ ਪੱਕਾ ਹੈ। ਤੇ ਆਪਣੀਆਂ ਕਲਾਸਾਂ ਨੂੰ ਵੇਖਦੇ ਰਹੋ, ਇਹ ਕਲਾਸਾਂ ਤੁਹਾਡੇ ਲਈ ਬਹੁਤ ਉਪਯੋਗੀ ਹੋਣਗੀਆਂ। ਆਪਾਂ ਪਿਛਲੀ ਕਲਾਸ ਦੇ ਵਿੱਚ ਸ਼੍ਰੀ ਗੁਰੂ ਨਾਨਕ ਦੇਵ ਜੀ ਬਾਰੇ ਪੜ੍ਹਿਆ ਸੀ, ਪਰ ਉਸ ਦੇ ਵਿੱਚੋਂ ਥੋੜ੍ਹਾ ਜਿਹਾ ਜੋ ਕੰਮ ਹੈ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਮੁਗਲ ਜਾਂ ਸਮਕਾਲੀ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਰਾਜੇ, ਜੇਕਰ ਰਾਜੇ ਪੁੱਛਿਆ ਹੋਇਆ ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਬਹੁਤ ਰਾਜੇ ਹੈ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ ਸੀਗਾ। ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਭਾਰਤ ਦੇ ਵਿੱਚ ਦਿੱਲੀ ਸਲਤਨਤ ਚੱਲ ਰਹੀ ਸੀ, ਦਿੱਲੀ ਸਲਤਨਤ, ਤੇ ਦਿੱਲੀ ਸਲਤਨਤ ਬਾਰਾਂ ਸੌ ਛੇ ਤੋਂ ਲੈ ਕੇ ਪੰਦਰਾਂ ਸੌ ਛੱਬੀ ਤੱਕ ਚੱਲਦੀ ਹੈ। ਦਿੱਲੀ ਸਲਤਨਤ ਦਾ ਮੋਢੀ ਆਪਾਂ ਕੁਤਬਦੀਨ ਐਬਕ ਨੂੰ ਮੰਨਦੇ ਹਾਂ, ਪਰ ਅਸਲੀ ਇਲਤੁਤਮਿਸ਼ ਨੂੰ। ਜਿਹੜੀ ਦਿੱਲੀ ਸਲਤਨਤ ਹੈ, ਇਸ ਦੇ ਉੱਤੇ ਪੰਜ ਵੰਸ਼ਾਂ ਨੇ ਰਾਜ ਕੀਤਾ ਸੀਗਾ। ਪੰਜ ਵੰਸ਼ ਕਿਹੜੇ ਸੀ? ਜਿਹਦੀ ਆਪਾਂ ਟ੍ਰਿਕ ਲਿਖਦੇ ਹੁੰਦੇ ਆ, ਗੁਲ ਖਿਲੇ ਤੋਂ ਸਾਸ ਲੋ। ਗੁਲ ਮੀਨਜ਼ ਚਾਹੇ ਗੁਲਾਬ ਲਿਖ ਲਓ, ਗੁਲਾਬ ਖਿਲੇ ਤੋਂ ਸਾਸ ਲੋ। ਗੁਲਾਬ ਤੋਂ ਭਾਵ ਬਣ ਜਾਊਗਾ ਗੁਲਾਮ ਵੰਸ਼, ਖਿਲੇ ਤੋਂ ਭਾਵ ਖਿਲਜੀ ਵੰਸ਼, ਤੋ ਤੋਂ ਤੁਗਲਕ ਵੰਸ਼, ਸਾਸ ਤੋਂ ਸੈਯਦ ਵੰਸ਼ ਤੇ ਲੋ ਤੋਂ ਲੋਧੀ ਵੰਸ਼। ਆਹ ਪੰਜ ਵੰਸ਼ ਸੀ ਜਿਨ੍ਹਾਂ ਨੇ ਦਿੱਲੀ ਸਲਤਨਤ ਦੇ ਉੱਤੇ, ਆਹ ਪੰਜ ਵੰਸ਼ਾਂ ਨੇ ਰਾਜ ਕੀਤਾ ਹੈ। ਗੁਲਾਮ ਵੰਸ਼ ਨੇ ਰਾਜ ਕੀਤਾ ਸੀ ਬਾਰਾਂ ਸੌ ਛੇ ਤੋਂ ਲੈ ਕੇ ਬਾਰਾਂ ਸੌ ਨੱਬੇ ਤੱਕ। ਉਸ ਤੋਂ ਬਾਅਦ ਖਿਲਜੀ ਵੰਸ਼ ਬਾਰਾਂ ਸੌ ਨੱਬੇ ਤੋਂ ਤੇਰਾਂ ਸੌ ਵੀਹ ਤੱਕ, ਜਿਹਨੇ ਸਭ ਤੋਂ ਘੱਟ ਸਮੇਂ ਤੱਕ ਰਾਜ ਕੀਤਾ ਹੈ। ਤੁਗਲਕ ਵੰਸ਼ ਤੇਰਾਂ ਸੌ ਵੀਹ ਤੋਂ ਚੌਦਾਂ ਸੌ ਚੌਦਾਂ ਤੱਕ, ਜਿਹਨੇ ਕਿ ਸਭ ਤੋਂ ਲੰਮੇ ਸਮੇਂ ਤੱਕ ਰਾਜ ਕੀਤਾ ਹੈ ਦਿੱਲੀ ਸਲਤਨਤ ਦੇ ਉੱਤੇ। ਸੈਯਦ ਵੰਸ਼ ਨੇ ਚੌਦਾਂ ਸੌ ਚੌਦਾਂ ਤੋਂ ਚੌਦਾਂ ਸੌ ਇਕਵੰਜਾ ਤੱਕ ਤੇ ਲੋਧੀ ਵੰਸ਼ ਹੈ ਜੋ ਚੌਦਾਂ ਸੌ ਇਕਵੰਜਾ ਤੋਂ ਲੈ ਕੇ ਚੌਦਾਂ ਸੌ ਪੰਦਰਾਂ ਸੌ ਛੱਬੀ ਤੱਕ, ਚੌਦਾਂ ਸੌ ਇਕਵੰਜਾ ਤੋਂ ਪੰਦਰਾਂ ਸੌ ਛੱਬੀ ਤੱਕ। ਤੇ ਲੋਧੀ ਵੰਸ਼ ਦੇ ਜਿਹੜੇ ਰਾਜੇ, ਇਹ ਆਪਾਂ ਨੂੰ ਪੜ੍ਹਨੇ ਜ਼ਰੂਰੀ ਹੈ, ਕਿਉਂਕਿ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੁੰਦਾ, ਉਸ ਸਮੇਂ ਦਿੱਲੀ ਸਲਤਨਤ ਦਾ ਆਖਰੀ ਵੰਸ਼ ਲੋਧੀ ਵੰਸ਼ ਰਾਜ ਕਰ ਰਿਹਾ ਸੀ। ਤੇ ਲੋਧੀ ਵੰਸ਼ ਦਾ ਜੋ ਪਹਿਲਾ ਰਾਜਾ ਸੀ, ਉਹ ਸੀ ਬਹਿਲੋਲ ਲੋਧੀ, ਜਿਹਨੇ ਚੌਦਾਂ ਸੌ ਇਕਵੰਜਾ ਤੋਂ ਲੈ ਕੇ ਚੌਦਾਂ ਸੌ ਉਨਾਨਵੇਂ ਤੱਕ ਰਾਜ ਕੀਤਾ ਹੈ। ਉਸ ਤੋਂ ਬਾਅਦ ਉਹਦਾ ਮੁੰਡਾ ਸਿਕੰਦਰ ਲੋਧੀ, ਜੋ ਚੌਦਾਂ ਸੌ ਉਨਾਨਵੇਂ ਤੋਂ ਪੰਦਰਾਂ ਸੌ ਸਤਾਰਾਂ ਤੱਕ, ਤੇ ਤੀਜਾ ਹੈ ਇਬਰਾਹਿਮ ਲੋਧੀ, ਜੋ ਆਖਰੀ ਰਾਜਾ ਹੈ ਇਬਰਾਹਿਮ ਲੋਧੀ, ਪੰਦਰਾਂ ਸੌ ਸਤਾਰਾਂ ਤੋਂ ਪੰਦਰਾਂ ਸੌ ਛੱਬੀ ਤੱਕ। ਇਹ ਸੀ ਲੋਧੀ ਵੰਸ਼ ਦੇ ਰਾਜੇ। ਤੇ ਉਸ ਤੋਂ ਬਾਅਦ ਭਾਰਤ ਦੇ ਉੱਤੇ ਕਾਬੁਲ ਦੇ ਇੱਕ ਰਾਜੇ ਬਾਬਰ ਨੇ ਹਮਲਾ ਕੀਤਾ ਸੀ, ਜਿਨ੍ਹਾਂ ਨੂੰ ਬੁਲਾਇਆ ਗਿਆ ਸੀ, ਉਹ ਵੀ ਆਪਾਂ ਦੱਸਾਂਗੇ। ਮੁਗਲ ਸ਼ਾਸਕ ਜਾਂ ਮੁਗਲ ਸਾਮਰਾਜ ਦੀ ਨੀਂਹ ਰੱਖੀ ਜਾਂਦੀ ਹੈ। ਮੁਗਲ ਸਾਮਰਾਜ ਪੰਦਰਾਂ ਸੌ ਛੱਬੀ ਤੋਂ ਲੈ ਕੇ ਅਠਾਰਾਂ ਸੌ ਸਤਵੰਜਾ ਤੱਕ ਰਹਿੰਦਾ ਹੈ। ਉਸ ਤੋਂ ਬਾਅਦ ਮੁਗਲ ਸਾਮਰਾਜ ਦਾ ਮੋਢੀ ਬਾਬਰ, ਜਿਹਨੇ ਪੰਦਰਾਂ ਸੌ ਛੱਬੀ ਤੋਂ ਲੈ ਕੇ ਤੀਹ ਤੱਕ ਰਾਜ ਕੀਤਾ ਹੈ। ਉਸ ਦਾ ਮੁੰਡਾ ਹੈ ਹਮਾਯੂ, ਪੰਦਰਾਂ ਸੌ ਤੀਹ ਤੋਂ ਚਾਲੀ ਤੱਕ, ਫਿਰ ਪਚਵੰਜਾ ਤੋਂ ਛਪੰਜਾ। ਇਹ ਚਾਲੀ ਤੋਂ ਪਚਵੰਜਾ ਤੱਕ ਕਿੱਥੇ ਸੀ, ਆਪਾਂ ਉਹ ਵੀ ਦੱਸਾਂਗੇ। ਤੇ ਪੰਜਾਬ ਦੇ ਉੱਤੇ ਤਤਾਰ ਖਾਨ ਲੋਧੀ ਤੇ ਦੌਲਤ ਖਾਂ ਲੋਧੀ, ਦੌਲਤ ਖਾਂ ਲੋਧੀ। ਹੁਣ ਜੇ ਆਪਾਂ ਨੂੰ ਕੁਐਸਚਨ ਪੁੱਛ ਲਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਸਮਕਾਲੀ ਰਾਜੇ ਕੌਣ ਨੇ, ਤਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਆ ਲੋਧੀ ਵੰਸ਼ ਤੋਂ ਲੈ ਕੇ ਆ ਸਾਰੇ ਦੇ ਸਾਰੇ ਸਮਕਾਲੀ ਰਾਜੇ ਆ। ਹੁਣ ਕੁਐਸਚਨ ਦੇਖਣਾ ਵੀ ਕਿਸ ਹਿਸਾਬ ਨਾਲ ਪੁੱਛਦੇ। ਜੇ ਪੁੱਛਦੇ ਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਕਿਹੜੇ ਵੰਸ਼ ਦਾ ਰਾਜ ਸੀ ਦਿੱਲੀ ਦੇ ਉੱਤੇ, ਤਾਂ ਸੀ ਲੋਧੀ ਵੰਸ਼ ਦਾ ਰਾਜ। ਜੇ ਪੁੱਛਿਆ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਮੇਂ ਦਿੱਲੀ ਸਲਤਨਤ ਦਾ ਕਿਹੜਾ ਰਾਜਾ ਰਾਜ ਕਰ ਰਿਹਾ ਸੀ, ਤਾਂ ਉਹ ਆਜੂ ਬਹਿਲੋਲ ਲੋਧੀ, ਕਿਉਂਕਿ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਚੌਦਾਂ ਸੌ ਉਣਹੱਤਰ ਈਸਵੀ ਨੂੰ ਹੋਇਆ। ਚੌਦਾਂ ਸੌ ਇਕਵੰਜਾ ਤੋਂ ਚੌਦਾਂ ਸੌ ਉਣਾਨਵੇਂ ਤੱਕ ਬਹਿਲੋਲ ਲੋਧੀ ਨੇ ਰਾਜ ਕੀਤਾ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੂੰ ਯਾਤਰਾਵਾਂ ਦੇ ਦੌਰਾਨ ਜਾਂ ਉਦਾਸੀਆਂ ਦੇ ਦੌਰਾਨ ਕੌਣ ਮਿਲਦੇ ਆ? ਸਿਕੰਦਰ ਲੋਧੀ, ਜਿੱਥੇ ਨਾਨਕ ਭਵਨ ਉਹਦਾ ਗੁਰਦੁਆਰਾ ਵੀ ਦਿੱਲੀ ਦੇ ਵਿੱਚ ਜਦੋਂ ਆਉਂਦੇ ਆ। ਤੇ ਆਖਰੀ ਰਾਜਾ ਇਬਰਾਹਿਮ ਲੋਧੀ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਜੇ ਪੁੱਛ ਲਿਆ ਸਮਕਾਲੀ ਮੁਗਲ ਕੌਣ ਹੈ, ਤਾਂ ਮੁਗਲ ਬਾਬਰ ਤੇ ਹਮਾਯੂ ਹੈ। ਕਿਉਂ? ਕਿਉਂਕਿ ਪੰਦਰਾਂ ਸੌ ਛੱਬੀ ਤੋਂ ਤੀਹ ਤੱਕ ਬਾਬਰ ਨੇ ਸ਼ਾਸਨ ਕੀਤਾ, ਤੀਹ ਦੇ ਵਿੱਚ ਬਾਬਰ ਦੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਤੀਹ ਤੋਂ ਚਾਲੀ ਤੱਕ ਹਮਾਯੂ ਰਹਿੰਦਾ, ਪੰਦਰਾਂ ਸੌ ਉਨਤਾਲੀ ਤੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਰਹਿੰਦੇ, ਉਸ ਤੋਂ ਬਾਅਦ ਜੋਤੀ ਜੋਤ ਸਮਾ ਜਾਂਦੇ ਆ। ਠੀਕ ਹੈ, ਇਹ ਸੀਗੇ ਰਾਜੇ ਜਿਹੜੇ ਆਪਾਂ ਨੇ ਯਾਦ ਰੱਖਣੇ ਆ। ਤੇ ਇੱਕ ਕੁਐਸਚਨ ਹੈ ਇਹ ਆਉਂਦਾ ਹੈ, ਉਦਾਸੀ ਕੀ ਹੈ ਤੇ ਉਦਾਸੀਆਂ ਕੀ ਹੈ, ਇਹਨਾਂ ਦੇ ਵਿੱਚ ਫਰਕ ਕੀ ਹੈ? ਇਹ ਨਹੀਂ ਸੋਚਣਾ ਵੀ ਉਦਾਸੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਨੇ ਤੇ ਉਦਾਸੀ ਇੱਕ ਯਾਤਰਾ ਨੂੰ ਕਿਹਾ ਜਾ ਸਕਦਾ। ਉਦਾਸੀਆਂ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਯਾਤਰਾਵਾਂ ਹਨ, ਪਰੰਤੂ ਉਦਾਸੀ ਕੀ ਹੈ? ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਗੱਦੀ ਗੁਰੂ ਅੰਗਦ ਦੇਵ ਜੀ ਨੂੰ ਦਿੱਤੀ ਤਾਂ ਉਹਨਾਂ ਦੇ ਵੱਡੇ ਪੁੱਤਰ ਸ਼੍ਰੀ ਚੰਦ ਨੂੰ ਇਸ ਚੀਜ਼ ਦਾ ਵਿਰੋਧ ਹੋਇਆ, ਜੋ ਨਹੀਂ ਚਾਹੁੰਦੇ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜੋਤੀ ਜੋਤ ਸਮਾਉਣ ਤੋਂ ਬਾਅਦ ਉਹ ਇੱਕ ਨਵੀਂ ਸੰਪਰਦਾ ਦਾ ਉਤਪਾਦਨ ਕਰਦੇ ਆ ਜਾਂ ਨਵੀਂ ਸੰਪਰਦਾ ਚਲਾਉਂਦੇ ਆ, ਜਿਹਨੂੰ ਕਹਿੰਦੇ ਉਦਾਸੀ ਸੰਪਰਦਾ। ਉਦਾਸੀ ਸੰਪਰਦਾ ਕੀ ਹੈ? ਇੱਕ ਵੱਖਰਾ ਧਰਮ ਹੈ ਜੋ ਕੌਣ ਚਲਾਉਂਦਾ ਹੈ? ਸ਼੍ਰੀ ਚੰਦ। ਇਸ ਦੇ ਉੱਤੇ ਵੀ ਕੁਐਸਚਨ ਆਇਆ ਹੋਇਆ ਵੀ ਉਦਾਸੀ ਸੰਪਰਦਾ ਦਾ ਮੋਢੀ ਕੌਣ ਹੈ ਜਾਂ ਮੁਖੀ ਕੌਣ ਹੈ? ਸ਼੍ਰੀ ਚੰਦ। ਉਦਾਸੀ ਸੰਪਰਦਾ ਕਿਸ ਗੁਰੂ ਸਾਹਿਬਾਨ ਸਮੇਂ ਸਿੱਖ ਧਰਮ ਦੇ ਵਿੱਚ ਹੀ ਮਿਲ ਗਈ ਸੀ? ਤਾਂ ਉਹ ਚੌਥੇ ਗੁਰੂ ਸਾਹਿਬਾਨ ਸ਼੍ਰੀ ਗੁਰੂ ਰਾਮਦਾਸ ਜੀ ਨੇ। ਹੁਣ ਆਪਾਂ ਕਰਦੇ ਹਾਂ ਸ਼੍ਰੀ ਗੁਰੂ ਅੰਗਦ ਦੇਵ ਜੀ, ਸਿੱਖਾਂ ਦੇ ਦੂਜੇ ਗੁਰੂ ਸਾਹਿਬਾਨ। ਸਿੱਖ ਗੁਰੂ ਸਾਹਿਬਾਨਾਂ ਦੇ ਵਿੱਚੋਂ ਮੁੱਢਲੇ ਨਾਮ ਦੇ ਉੱਤੇ ਦੋ ਗੁਰੂ ਸਾਹਿਬਾਨਾਂ ਤੇ ਕੁਐਸਚਨ ਆਉਂਦਾ ਹੁੰਦਾ ਹੈ। ਇੱਕ ਹੈ ਦੂਜੇ ਗੁਰੂ ਸਾਹਿਬਾਨ ਸ਼੍ਰੀ ਗੁਰੂ ਅੰਗਦ ਦੇਵ ਜੀ, ਇਹਨਾਂ ਦਾ ਮੁੱਢਲਾ ਨਾਮ ਕੀ ਸੀ? ਇੱਕ ਹੈ ਚੌਥੇ ਗੁਰੂ ਸਾਹਿਬਾਨ ਸ਼੍ਰੀ ਗੁਰੂ ਰਾਮਦਾਸ ਜੀ, ਉਹਨਾਂ ਦਾ ਮੁੱਢਲਾ ਨਾਮ ਕੀ ਸੀ? ਤਾਂ ਦੋ ਤੇ ਚਾਰ ਦੇ ਵਿੱਚੋਂ ਵੱਡਾ ਅੱਖਰ ਕਿਹੜਾ ਹੈ? ਚਾਰ। ਤਾਂ ਵੱਡੇ ਨੂੰ ਘਰ ਦੇ ਵਿੱਚ ਜੇਠਾ ਕਿਹਾ ਜਾਂਦਾ ਹੈ। ਤਾਂ ਭਾਈ ਜੇਠਾ ਜੀ ਚੌਥੇ ਗੁਰੂ ਸਾਹਿਬਾਨ ਦਾ ਨਾਮ ਸੀ ਤੇ ਦੂਜੇ ਗੁਰੂ ਸਾਹਿਬਾਨ ਦਾ ਨਾਮ ਸੀ ਭਾਈ ਲਹਿਣਾ ਜੀ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਮੁੱਢਲਾ ਨਾਮ ਸੀਗਾ ਭਾਈ ਲਹਿਣਾ ਜੀ। ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਦੋਂ ਇਹਨਾਂ ਨੂੰ ਗੱਦੀ ਸੌਂਪੀ ਸੀ ਤਾਂ ਆਪਣਾ ਅੰਗ ਸਮਝਿਆ ਸੀ, ਇਸ ਕਰਕੇ ਇਹਨਾਂ ਦਾ ਨਾਮ ਪੈ ਗਿਆ ਸੀ ਸ਼੍ਰੀ ਗੁਰੂ ਅੰਗਦ ਦੇਵ ਜੀ।
ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ? ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਨੂੰ। ਇਕੱਤੀ ਮਾਰਚ ਪੰਦਰਾਂ ਸੌ ਚਾਰ ਈਸਵੀ ਨੂੰ ਮੱਤੇ ਦੀ ਸਰਾਏ, ਮੱਤੇ ਦੀ ਸਰਾਏ ਕਿੱਥੇ ਹੋਇਆ? ਮੁਕਤਸਰ ਵਿਖੇ ਹੋਇਆ। ਇਹ ਕੁਐਸਚਨ ਪੰਜਾਬ ਪੁਲਿਸ ਦੇ ਪੇਪਰ ਦੇ ਵਿੱਚ ਪੁੱਛਿਆ ਗਿਆ ਸੀ, ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਕਿੱਥੇ ਹੋਇਆ? ਉੱਥੇ ਮੱਤੇ ਦੀ ਸਰਾਏ ਸੀਗਾ। ਇੱਕ ਆਪਸ਼ਨ ਦੇ ਵਿੱਚ ਕੱਲਾ ਸਰਾਏ ਪਾਇਆ ਹੋਇਆ ਸੀਗਾ ਜਾਂ ਮੁਕਤਸਰ। ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਪਿਤਾ ਦਾ ਨਾਮ ਸੀ ਫੇਰੂਮਲ, ਫੇਰੂਮਲ, ਤੇ ਮਾਤਾ ਦਾ ਨਾਮ ਸੀ ਸਭਰਾਈ ਦੇਵੀ। ਕਿਤੇ ਕਿਤੇ ਉਹਨਾਂ ਨੂੰ ਦਇਆ ਕੌਰ ਵੀ ਲਿਖਿਆ ਹੋਇਆ। ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਵਿਆਹ ਬੀਬੀ ਖੀਵੀ ਨਾਲ ਹੁੰਦਾ ਹੈ, ਬੀਬੀ ਖੀਵੀ ਜੀ ਨਾਲ। ਤੇ ਉਹਨਾਂ ਦੇ ਘਰ ਦੋ ਪੁੱਤਰ ਦਾਤੂ ਤੇ ਦਾਸੂ ਤੇ ਦੋ ਪੁੱਤਰੀਆਂ ਅਮਰੋ ਤੇ ਅਨੋਖੀ। ਚਾਰ ਪੁੱਤਰ, ਚਾਰ ਸੰਤਾਨ ਸੀ। ਦੋ ਪੁੱਤਰ ਸੀ ਦਾਤੂ ਤੇ ਦਾਸੂ ਤੇ ਦੋ ਪੁੱਤਰੀਆਂ ਸੀ ਅਮਰੋ ਤੇ ਅਨੋਖੀ। ਤੇ ਸਿੱਖ ਬਣਨ ਤੋਂ ਪਹਿਲਾਂ ਸ੍ਰੀ ਗੁਰੂ ਅੰਗਦ ਦੇਵ ਜੀ ਜਾਂ ਭਾਈ ਲਹਿਣਾ ਜੀ ਮਾਤਾ ਦੁਰਗਾ ਦੇ ਭਗਤ ਸੀ। ਇੱਕ ਵਾਰ ਉਹਨਾਂ ਦੇ ਕੋਲੋਂ ਜਾਂ ਉਹਨਾਂ ਦੇ ਘਰ ਕੋਲੋਂ ਭਾਈ ਜੋਧਾ ਜੀ, ਜੋ ਕਿ ਆਸਾ ਦੀ ਵਾਰ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਨੂੰ ਗਾਉਂਦੇ ਹੋਏ ਜਾ ਰਹੇ ਸੀ, ਤਾਂ ਇਹ ਜੋ ਬਾਣੀ ਸੀ ਭਾਈ ਲਹਿਣਾ ਜੀ ਨੂੰ ਬਹੁਤ ਵਧੀਆ ਲੱਗੀ। ਉਹ ਉਹਨਾਂ ਦੇ ਪਿੱਛੇ ਪਿੱਛੇ ਭਾਈ ਜੋਧਾ ਜੀ ਦੇ ਨਾਲ ਚਲੇ ਗਏ ਤੇ ਉਹਨਾਂ ਨੂੰ ਪੁੱਛਿਆ ਇਹ ਕਿਸ ਦੀ ਬਾਣੀ ਹੈ? ਤਾਂ ਭਾਈ ਜੋਧਾ ਜੀ ਨੇ ਆਨਸਰ ਦਿੱਤਾ ਇਹ ਸਾਡੇ ਗੁਰੂ ਦੀ ਬਾਣੀ ਹੈ ਜੋ ਕਰਤਾਰਪੁਰ ਸਾਹਿਬ ਵਿਖੇ ਹੈ। ਤਾਂ ਭਾਈ ਜੋਧਾ ਜੀ ਦੇ ਨਾਲ ਗੁਰੂ ਅੰਗਦ ਦੇਵ ਜੀ ਜਾਂ ਭਾਈ ਲਹਿਣਾ ਜੀ ਕਰਤਾਰਪੁਰ ਵਿਖੇ ਪਹੁੰਚ ਜਾਂਦੇ, ਜਿੱਥੇ ਉਹਨਾਂ ਦੀ ਮੁਲਾਕਾਤ ਸ੍ਰੀ ਗੁਰੂ ਨਾਨਕ ਦੇਵ ਜੀ ਨਾਲ ਹੁੰਦੀ ਹੈ। ਤੇ ਇਹਨਾਂ ਨੂੰ ਬਾਈ ਸਤੰਬਰ ਪੰਦਰਾਂ ਸੌ ਉਨਤਾਲੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਜਾਂ ਉਸ ਤੋਂ ਦੂਜੇ ਗੁਰੂ ਸਾਹਿਬਾਨ ਚੱਲ ਪੈਂਦੇ ਆ ਗੁਰੂ ਅੰਗਦ ਦੇਵ ਜੀ, ਤੇ ਇਹਨਾਂ ਨੂੰ ਗੁਰਗੱਦੀ ਹੈ ਜੋ ਕਿੱਥੋਂ ਮਿਲਦੀ ਹੈ? ਕਰਤਾਰਪੁਰ ਤੋਂ। ਕਰਤਾਰਪੁਰ ਦੇ ਵਿੱਚ ਇਹਨਾਂ ਦੀ ਸੇਵਾ ਭਾਵਨਾ ਤੋਂ ਖੁਸ਼ ਹੋ ਕੇ ਗੁਰੂ ਅੰਗਦ ਦੇਵ ਜੀ ਨੂੰ ਗੱਦੀ ਪ੍ਰਾਪਤ ਹੋ ਜਾਂਦੀ ਹੈ। ਗੁਰੂ ਬਣਨ ਤੋਂ ਬਾਅਦ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸਿੱਖ ਧਰਮ ਦੇ ਲਈ ਕੀ ਕੀ ਕੰਮ ਕੀਤੇ ਜਾਂ ਕੀ ਕੀ ਸੁਧਾਰ ਕੀਤੇ ਉਹ ਦੱਸਦੇ ਹਾਂ। ਕੰਮ ਸੀ ਪਹਿਲਾ ਗੁਰਮੁਖੀ ਚ ਸੁਧਾਰ, ਗੁਰਮੁਖੀ ਲਿਪੀ। ਜੋ ਗੁਰਮੁਖੀ ਲਿਪੀ ਹੈ ਉਹਨਾਂ ਨੂੰ ਗੁਰਾਂ ਦੇ ਮੁਖ ਤੋਂ ਬੋਲੀ ਜਾਣ ਵਾਲੀ ਲਿਪੀ ਕਿਹਾ ਜਾਂਦਾ ਹੈ, ਉਹ ਸ੍ਰੀ ਗੁਰੂ ਅੰਗਦ ਦੇਵ ਜੀ ਕਰਕੇ। ਪਰੰਤੂ ਗੁਰਮੁਖੀ ਲਿਪੀ ਬਹੁਤ ਪੁਰਾਣੀ ਹੈ ਜੋ ਨਾਥਾ ਜੋਗੀਆਂ ਦੇ ਇਤਿਹਾਸ ਦੇ ਵਿੱਚ ਵੀ ਹੈ, ਛੇਵੀਂ ਸੱਤਵੀਂ ਸਦੀ ਦੇ ਵਿੱਚ, ਪਰ ਉਸ ਤੇ ਜੋ ਕੁਝ ਸ਼ਬਦ ਸੀ ਇਹ ਬਾਣੀ ਤੋਂ ਅਲੱਗ ਸੀ, ਉਸ ਨੂੰ ਅਲੱਗ ਕੀਤਾ ਸ੍ਰੀ ਗੁਰੂ ਅੰਗਦ ਦੇਵ ਜੀ ਨੇ, ਜਿਸ ਨੂੰ ਆਪਾਂ ਅਜੋਕੀ ਗੁਰਮੁਖੀ ਲਿਪੀ ਕਹਿੰਦੇ ਹਾਂ। ਦੂਜਾ ਕੰਮ ਕੀਤਾ ਲੰਗਰ ਪ੍ਰਥਾ 'ਚ ਵਿਸਥਾਰ ਜਾਂ ਲੰਗਰ ਪ੍ਰਥਾ ਦਾ ਵਿਸਥਾਰ। ਸ੍ਰੀ ਗੁਰੂ ਨਾਨਕ ਦੇਵ ਜੀ ਦੁਆਰਾ ਚਲਾਈ ਗਈ ਲੰਗਰ ਪ੍ਰਥਾ ਖਤਮ ਹੋ ਸਕਦੀ ਸੀ ਜੇਕਰ ਗੁਰੂ ਅੰਗਦ ਦੇਵ ਜੀ ਉਹਨਾਂ ਨੂੰ ਅੱਗੇ ਨਾ ਤੋਰਦੇ। ਤਾਂ ਗੁਰੂ ਅੰਗਦ ਦੇਵ ਜੀ ਦੀ ਪਤਨੀ ਬੀਬੀ ਖੀਵੀ ਜੀ ਖਡੂਰ ਸਾਹਿਬ ਵਿਖੇ ਆਪ ਆਪਣੀ ਰਸੋਈ ਦੇ ਵਿੱਚ ਲੰਗਰ ਤਿਆਰ ਕਰਦੇ ਸੀ ਤੇ ਲੋਕਾਂ ਨੂੰ ਛਕਾਉਂਦੇ ਸੀਗੇ। ਇਸ ਕਰਕੇ ਹੀ ਬੀਬੀ ਖੀਵੀ ਇੱਕੋ ਇੱਕ ਅਜਿਹੀ ਔਰਤ ਹੈ ਜਿਸ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੀਤਾ ਹੋਇਆ ਹੈ। ਉਸ ਤੋਂ ਬਾਅਦ ਉਦਾਸੀ ਸੰਪਰਦਾ ਦਾ ਖੰਡਨ। ਉਦਾਸੀ ਸੰਪਰਦਾ ਆਪਾਂ ਪਹਿਲਾਂ ਪੜ੍ਹੀ ਹੈ। ਉਦਾਸੀ ਸੰਪਰਦਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਸੁਪੁੱਤਰ ਸ਼੍ਰੀ ਚੰਦ ਦੁਆਰਾ ਚਲਾਇਆ ਗਿਆ ਇੱਕ ਵੱਖਰਾ ਧਰਮ ਸੀ। ਜੋ ਕੁਝ ਸਿੱਖ ਸੀ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੁੱਤਰ ਕਰਕੇ ਉਸ ਦੇ ਨਾਲ ਜੁੜੇ ਹੋਏ ਸੀ, ਤਾਂ ਇਸ ਨੂੰ ਅਲੱਗ ਕਰਨਾ ਜ਼ਰੂਰੀ ਸੀ। ਇਹ ਇੱਕ ਮਹੱਤਵਪੂਰਨ ਕੰਮ ਕੀਤਾ ਸੀ ਸ੍ਰੀ ਗੁਰੂ ਅੰਗਦ ਦੇਵ ਜੀ ਨੇ। ਉਹਨਾਂ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਰਸਤਾ ਸੀ, ਉਹ ਲੋਕਾਂ ਨੂੰ ਦਿਖਾਇਆ ਅਤੇ ਦੱਸਿਆ ਜੋ ਉਦਾਸੀ ਸੰਪਰਦਾ ਹੈ, ਉਹ ਆਪਣੀ ਸੰਪਰਦਾ ਨਹੀਂ ਹੈ ਜਾਂ ਆਪਣਾ ਧਰਮ ਨਹੀਂ ਹੈ। ਤਾਂ ਉਦਾਸੀ ਸੰਪਰਦਾ ਦਾ ਖੰਡਨ ਕਿਹਨਾਂ ਨੇ ਕੀਤਾ ਸੀ? ਸ੍ਰੀ ਗੁਰੂ ਅੰਗਦ ਦੇਵ ਜੀ ਨੇ। ਤੇ ਖਡੂਰ ਸਾਹਿਬ ਦੇ ਵਿੱਚ ਮੱਲ ਅਖਾੜੇ ਦਾ ਨਿਰਮਾਣ ਕਰਵਾਇਆ, ਕਿਉਂਕਿ ਉਦਾਸੀ ਸੰਪਰਦਾ ਦੇ ਮੋਢੀ ਸ਼੍ਰੀ ਚੰਦ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਦੁਸ਼ਮਣ ਬਣੇ ਹੋਏ ਸੀ। ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸੋਚਿਆ ਕਿ ਜੋ ਸਿੱਖ ਹੈ, ਉਹ ਦਿਮਾਗੀ ਤੌਰ ਤੇ ਫਿੱਟ ਹੋਣ ਦੇ ਨਾਲ ਨਾਲ ਫਿਜ਼ੀਕਲੀ ਫਿੱਟ ਹੋਣੇ ਵੀ ਜ਼ਰੂਰੀ ਨੇ। ਇਸ ਕਰਕੇ ਉਹਨਾਂ ਨੇ ਖਡੂਰ ਸਾਹਿਬ ਦੇ ਵਿੱਚ ਮੱਲ ਅਖਾੜੇ ਦਾ ਨਿਰਮਾਣ ਕਰਵਾਇਆ। ਤੇ ਇਹ ਕੁਐਸਚਨ ਬਹੁਤ ਵਾਰ ਪੁੱਛਿਆ ਗਿਆ ਹੈ, ਸਿੱਖ ਧਰਮ ਦੇ ਵਿੱਚ ਅਨੁਸ਼ਾਸਨ ਪੈਦਾ ਕਰਨ ਵਾਲੇ ਸਿੱਖ ਗੁਰੂ ਕੌਣ ਨੇ? ਤਾਂ ਉਹ ਸੀ ਸ੍ਰੀ ਗੁਰੂ ਅੰਗਦ ਦੇਵ ਜੀ। ਕਿਉਂ? ਕਿਉਂਕਿ ਇਹਨਾਂ ਦੇ ਦਰਬਾਰ 'ਚ ਦੋ ਢਾਡੀ ਸੀਗੇ, ਇੱਕ ਦਾ ਨਾਮ ਸੱਤਾ ਤੇ ਬਲਵੰਡ। ਸੱਤਾ ਤੇ ਬਲਵੰਡ ਨਾਂ ਦੇ ਦੋ ਰਾਗੀ ਸੀ, ਜਿਨ੍ਹਾਂ ਨੂੰ ਇਹ ਹੰਕਾਰ ਹੋ ਗਿਆ ਸੀ ਵੀ ਜਿਹੜੀ ਇਹ ਸੰਗਤ ਆਉਂਦੀ ਹੈ, ਉਹ ਉਹਨਾਂ ਦੇ ਬਾਰਾਂ ਕਰਕੇ ਜਾਂ ਉਹਨਾਂ ਦੇ ਰਾਗ ਕਰਕੇ ਆਉਂਦੀ ਹੈ, ਗੁਰੂ ਕਰਕੇ ਨਹੀਂ। ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਸੱਤਾ ਤੇ ਬਲਵੰਡ ਨੂੰ ਉਹਨਾਂ ਦੇ ਦਰਬਾਰ ਦੇ ਵਿੱਚੋਂ ਬਾਹਰ ਕੱਢਤਾ ਸੀ। ਤਾਂ ਸੰਗਤ ਦਾ ਉਸੇ ਤਰ੍ਹਾਂ ਹੀ ਆਉਣਾ ਜਾਣਾ ਰਿਹਾ, ਜਿਸ ਕਰਕੇ ਸੱਤਾ ਤੇ ਬਲਵੰਡ ਦਾ ਜੋ ਹੰਕਾਰ ਸੀ, ਉਹ ਟੁੱਟ ਗਿਆ। ਮਤਲਬ ਕਿ ਸਿੱਖ ਧਰਮ ਦੇ ਵਿੱਚ ਅਨੁਸ਼ਾਸਨ ਪੈਦਾ ਕਰਨ ਵਾਲੇ ਗੁਰੂ ਕੌਣ ਨੇ? ਸ੍ਰੀ ਗੁਰੂ ਅੰਗਦ ਦੇਵ ਜੀ। ਤੇ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਪੰਦਰਾਂ ਸੌ ਛਿਆਲੀ ਦੇ ਵਿੱਚ ਸ਼ਹਿਰ ਵਸਾਇਆ ਸੀ ਗੋਇੰਦਵਾਲ। ਇਸ ਕੁਐਸਚਨ ਦੇ ਉੱਤੇ ਜਾਂ ਇਸ ਸ਼ਹਿਰ ਦੇ ਉੱਤੇ ਬਹੁਤ ਸਾਰੀ ਕਿਤਾਬਾਂ ਦੇ ਵਿੱਚ ਤੁਹਾਨੂੰ ਗੋਇੰਦਵਾਲ ਸ਼ਹਿਰ ਹੈ ਜੋ ਤੀਜੇ ਗੁਰੂ ਸਾਹਿਬਾਨ ਸ੍ਰੀ ਗੁਰੂ ਅਮਰਦਾਸ ਜੀ ਦੁਆਰਾ ਵਸਾਇਆ ਦੱਸਿਆ ਜਾਊਗਾ, ਪਰੰਤੂ ਸ਼ਹਿਰ ਨੂੰ ਵਸਾਇਆ ਸੀਗਾ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਤੇ ਉਸ ਸ਼ਹਿਰ ਦੇ ਵਿੱਚ ਸਾਰੀਆਂ ਆਪਣੀਆਂ ਧਾਰਮਿਕ ਗਤੀਵਿਧੀਆਂ ਕੀਤੀਆਂ ਸੀਗੀਆਂ ਤੀਜੇ ਗੁਰੂ ਸਾਹਿਬਾਨ ਸ੍ਰੀ ਗੁਰੂ ਅਮਰਦਾਸ ਜੀ ਨੇ। ਤੇ ਸਮਕਾਲੀ ਮੁਗਲ, ਸ੍ਰੀ ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਮੁਗਲ ਕੌਣ ਸੀ? ਤਾਂ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਸਮਕਾਲੀ ਮੁਗਲ ਸੀਗਾ ਹਮਾਯੂ।
ਹਮਾਯੂ ਹਮਾਯੂ ਰਾਜ ਕਰ ਰਿਹਾ ਸੀ ਪੰਦਰਾਂ ਸੌ ਤੀਹ ਤੋਂ ਪੰਦਰਾਂ ਸੌ ਚਾਲੀ ਤੇ ਪੰਦਰਾਂ ਸੌ ਪਚਵੰਜਾ ਤੋਂ ਪੰਦਰਾਂ ਸੌ ਛਪੰਜਾ। ਹੁਣ ਇਹ ਕੀ ਹੈ, ਆਪਾਂ ਇਹ ਪੜ੍ਹਦੇ ਹਾਂ। ਪੰਦਰਾਂ ਸੌ ਤੀਹ ਤੋਂ ਚਾਲੀ ਤੱਕ ਰਾਜ ਕਰ ਰਿਹਾ ਸੀ ਹਮਾਯੂ, ਪਰੰਤੂ ਪੰਦਰਾਂ ਸੌ ਉਨਤਾਲੀ ਦੇ ਵਿੱਚ ਇਹਦਾ ਯੁੱਧ ਹੁੰਦਾ ਹੈ ਚੌਸਾ ਦਾ ਯੁੱਧ, ਜੋ ਹੁੰਦਾ ਹੈ ਸ਼ੇਰ ਸ਼ਾਹ ਸੂਰੀ ਦੇ ਨਾਲ, ਸ਼ੇਰ ਸ਼ਾਹ ਸੂਰੀ ਦੇ ਨਾਲ। ਇਸ ਯੁੱਧ ਦੇ ਵਿੱਚ ਸ਼ੇਰ ਸ਼ਾਹ ਸੂਰੀ ਵੱਲੋਂ ਹਮਾਯੂ ਨੂੰ ਮਾਰ ਹੀ ਦਿੱਤਾ ਜਾਂਦਾ, ਪਰੰਤੂ ਇਹ ਆਪਣਾ ਇੱਕ ਘੋੜਾ ਲੈ ਕੇ ਨਦੀ ਦੇ ਵਿੱਚ ਕੁੱਦ ਜਾਂਦਾ, ਜਿਸ ਨੂੰ ਇੱਕ ਨਿਜ਼ਾਮ ਦੁਆਰਾ ਬਚਾਇਆ ਜਾਂਦਾ ਹੈ। ਤਾਂ ਉਸ ਨਿਜ਼ਾਮ ਨੂੰ ਇੱਕ ਦਿਨ ਦਾ ਰਾਜਾ ਵੀ ਬਣਾ ਦਿੰਦਾ ਹੈ ਹਮਾਯੂ, ਜੋ ਚਮੜੇ ਦੇ ਸਿੱਕੇ ਜਾਰੀ ਕਰਦਾ ਹੈ। ਇਸ ਯੁੱਧ 'ਚ ਹਾਰਨ ਤੋਂ ਬਾਅਦ ਉਹ ਅਗਲੇ ਸਾਲ ਫੇਰ ਯੁੱਧ ਲੜਦਾ ਹੈ ਪੰਦਰਾਂ ਸੌ ਚਾਲੀ ਦੇ ਵਿੱਚ, ਜਿਸ ਨੂੰ ਕਨੌਜ ਜਾਂ ਬਿਲਗਰਾਮ ਦਾ ਯੁੱਧ ਕਿਹਾ ਜਾਂਦਾ ਹੈ, ਕਨੌਜ ਜਾਂ ਬਿਲਗਰਾਮ ਦਾ ਯੁੱਧ। ਇਸ ਯੁੱਧ ਦੇ ਵਿੱਚ ਸ਼ੇਰ ਸ਼ਾਹ ਸੂਰੀ ਫੇਰ ਜਿੱਤ ਜਾਂਦਾ ਹੈ ਤੇ ਹਮਾਯੂ ਦੀ ਹਾਰ ਹੋ ਜਾਂਦੀ ਹੈ ਤੇ ਹਮਾਯੂ ਨੂੰ ਉਸ ਦੇ ਹੀ ਰਾਜ ਭਾਗ ਦੇ ਵਿੱਚੋਂ ਦੇਸ਼ ਨਿਕਾਲਾ ਦਿੱਤਾ ਜਾਂਦਾ ਹੈ ਜਾਂ ਉਸ ਨੂੰ ਬਾਹਰ ਕੱਢ ਦਿੱਤਾ ਜਾਂਦਾ ਹੈ। ਤਾਂ ਪੰਦਰਾਂ ਸੌ ਚਾਲੀ ਤੋਂ ਪੰਦਰਾਂ ਸੌ ਪਚਵੰਜਾ ਤੱਕ, ਪੰਦਰਾਂ ਸੌ ਚਾਲੀ ਤੋਂ ਪੰਦਰਾਂ ਸੌ ਪਚਵੰਜਾ ਤੱਕ ਜੋ ਸ਼ਾਸਨ ਰਿਹਾ ਹੈ, ਉਹ ਸੂਰੀ ਵੰਸ਼ ਦਾ ਰਿਹਾ ਹੈ, ਜਿਸ ਦਾ ਮੋਢੀ ਸੀਗਾ ਸ਼ੇਰ ਸ਼ਾਹ ਸੂਰੀ। ਪੰਦਰਾਂ ਸੌ ਚਾਲੀ ਦੇ ਵਿੱਚ ਕਨੌਜ ਜਾਂ ਬਿਲਗਰਾਮ ਦਾ ਯੁੱਧ ਹਾਰਨ ਤੋਂ ਬਾਅਦ ਹਮਾਯੂ ਖਡੂਰ ਸਾਹਿਬ ਵਿਖੇ ਖਡੂਰ ਸਾਹਿਬ ਵਿਖੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਮਿਲਣ ਆਉਂਦੇ ਹੈ ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਆ ਕਿ ਗੁਰੂ ਜੀ, ਸਾਡਾ ਰਾਜ ਭਾਗ ਸਾਨੂੰ ਵਾਪਸ ਕਦੋਂ ਮਿਲੇਗਾ? ਤਾਂ ਗੁਰੂ ਜੀ ਨੇ ਜਵਾਬ ਦਿੱਤਾ, ਥੋੜੇ ਕਸ਼ਟ ਝੱਲਣੇ ਪੈਣਗੇ, ਉਸ ਤੋਂ ਬਾਅਦ ਤੁਹਾਨੂੰ ਤੁਹਾਡਾ ਜਿਹੜਾ ਰਾਜ ਭਾਗ ਹੈ ਉਹ ਵਾਪਸ ਮਿਲ ਜਾਵੇਗਾ। ਇਹ ਪੰਦਰਾਂ ਸੌ ਚਾਲੀ ਤੋਂ ਪਚਵੰਜਾ ਤੱਕ ਜੋ ਸਮਾਂ ਸੀ, ਇਹ ਇੱਕ ਤਰ੍ਹਾਂ ਦੇ ਉਹਨਾਂ ਨੇ ਕਸ਼ਟ ਹੀ ਝੱਲੇ ਹੈ, ਪਰੰਤੂ ਪੰਦਰਾਂ ਸੌ ਪਚਵੰਜਾ ਦੇ ਵਿੱਚ ਦੁਬਾਰਾ ਬੈਰਾਮ ਖਾਂ ਦੀ ਮਦਦ ਦੇ ਨਾਲ ਉਹ ਆਪਣੇ ਰਾਜ ਭਾਗ ਨੂੰ ਦੁਬਾਰਾ ਹਾਸਲ ਕਰ ਲੈਂਦੇ ਨੇ। ਤਾਂ ਇਹ ਮੁਗਲਾਂ ਦੇ ਵਿੱਚੋਂ ਪਹਿਲਾ ਰਾਜਾ ਉਹ ਬਣ ਜਾਂਦਾ ਜਿਸ ਦਾ ਕਿ ਦੋ ਵਾਰੀ ਰਾਜ ਤਿਲਕ ਹੁੰਦਾ ਹੈ। ਤਾਂ ਸਮਕਾਲੀ ਮੁਗਲਾਂ ਦੇ ਵਿੱਚੋਂ ਇਹ ਪੁੱਛਿਆ ਜਾਊਗਾ ਤਾਂ ਕੌਣ ਹੈ? ਤਾਂ ਹਮਾਯੂ। ਅਖੀਰ ਸ੍ਰੀ ਗੁਰੂ ਅੰਗਦ ਦੇਵ ਜੀ ਉਨੱਤੀ ਮਾਰਚ ਪੰਦਰਾਂ ਸੌ ਬਵੰਜਾ ਈਸਵੀ ਨੂੰ ਜੋਤੀ ਜੋਤ ਸਮਾ ਗਏ, ਪਰੰਤੂ ਉਸ ਤੋਂ ਪਹਿਲਾਂ ਸਿੱਖਾਂ ਦੇ ਤੀਜੇ ਗੁਰੂ ਸਾਹਿਬਾਨ ਸ੍ਰੀ ਗੁਰੂ ਅਮਰਦਾਸ ਜੀ ਨੂੰ ਸਿੱਖਾਂ ਦਾ ਤੀਜਾ ਗੁਰੂ ਧਾਰ ਦਿੱਤਾ ਸੀ। ਉਹਨਾਂ ਪੰਜ ਪੈਸੇ ਅਤੇ ਇੱਕ ਨਾਰੀਅਲ ਭੇਟ ਕਰਕੇ ਉਹਨਾਂ ਨੇ ਆਪਣਾ ਤੀਜਾ ਗੁਰੂ ਸਾਹਿਬਾਨ ਥਾਪਿਆ। ਤੇ ਸ੍ਰੀ ਗੁਰੂ ਅੰਗਦ ਦੇਵ ਜੀ ਦਾ ਗੁਰਗੱਦੀ ਕਾਲ ਕਿੰਨਾ ਹੈ? ਪੰਦਰਾਂ ਸੌ ਉਨਤਾਲੀ ਤੋਂ ਪੰਦਰਾਂ ਸੌ ਬਵੰਜਾ ਤੱਕ।
ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਲਈ ਬਾਹਠ ਸ਼ਬਦਾਂ ਦੀ ਰਚਨਾ ਕੀਤੀ ਸੀ। ਇਹ ਸੀ ਆਪਣਾ ਸ਼੍ਰੀ ਗੁਰੂ ਅੰਗਦ ਦੇਵ ਜੀ। ਜੇਕਰ ਤੁਹਾਨੂੰ ਕਲਾਸ ਵਧੀਆ ਲੱਗੀ, ਉਪਯੋਗੀ ਲੱਗੀ, ਪੜ੍ਹ ਕੇ ਤੁਹਾਨੂੰ ਲੱਗਦਾ ਹੈ ਵੀ ਹਾਂ ਕੁਝ ਸਿੱਖਣ ਨੂੰ ਮਿਲ ਰਿਹਾ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਤੇ ਇਹੀ ਗੱਲ ਦੁਬਾਰਾ ਰਿਪੀਟ ਕਰਦੇ ਹਾਂ ਕਿ ਜੇਕਰ ਤੁਸੀਂ ਸਾਡੇ ਨਾਲ ਜੁੜੇ ਰਹੇ ਤਾਂ ਤੁਸੀਂ ਇਸ ਚੀਜ਼ ਨੂੰ ਫੋਲੋ ਕੀਤਾ ਜੋ ਪੜ੍ਹਾਇਆ ਜਾ ਰਿਹਾ, ਤਾਂ ਤੁਹਾਡੀ ਸਿਲੈਕਸ਼ਨ ਪੱਕੀ ਹੈ। ਤੇ ਇੰਨਾ ਕਹਿੰਦੇ ਹੀ ਇਹੀ ਚੀਜ਼ ਹੈ ਵੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਕਿ ਸਾਨੂੰ ਵੀ ਹੌਸਲਾ ਮਿਲੇ, ਸਾਨੂੰ ਵੀ ਪਤਾ ਲੱਗੇ। ਇਹ ਜੋ ਹੱਥ ਦਿੱਤੇ ਆ ਪ੍ਰਮਾਤਮਾ ਨੇ, ਕੁਝ ਘਟੂਗਾ ਨਹੀਂ ਜੇਕਰ ਤੁਸੀਂ ਇਹਨਾਂ ਉਂਗਲਾਂ ਦੇ ਨਾਲ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕੀ ਚੀਜ਼ ਵਧੀਆ ਲੱਗੀ, ਕੀ ਚੀਜ਼ ਨਹੀਂ ਲੱਗੀ। ਅਸੀਂ ਵੀ ਇਨਸਾਨ ਆ, ਰੱਬ ਥੋੜੀ ਹੈ, ਪਰ ਕੀ ਹੈ, ਤੁਹਾਡੇ ਦੱਸਣ ਦੇ ਨਾਲ ਅਸੀਂ ਉਸ ਨੂੰ ਹੋਰ ਵਧੀਆ ਤਰੀਕੇ ਨਾਲ ਪੇਸ਼ ਕਰਾਂਗੇ। ਤੇ ਜੇਕਰ ਇਸ ਦੀ ਪੀਡੀਐਫ ਚਾਹੀਦੀ ਹੈ ਤਾਂ ਟੈਲੀਗ੍ਰਾਮ ਚੈਨਲ ਜਾਂ ਸੰਜੂ ਸਰ ਨਾਲ ਜ਼ਰੂਰ ਕੰਟੈਕਟ ਕਰੋ। ਧੰਨਵਾਦ।